ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਚੂਲੇ ਦਾ ਗਰੀਸ ਘਟ ਜਾਵੇ ਜਾਂ ਫਿਰ ਚੂਲੇ ਦੇ ਵਿੱਚ ਦਰਦ ਹੋਵੇ ਔਰ ਨਾਲ ਦੀ ਨਾਲ ਗੋਡਿਆਂ ਦੇ ਵਿੱਚ ਦਰਦ ਹੋਵੇ ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਕਹਾਣੀ ਕੀ ਹੈ? ਜਦੋਂ ਆਪਾਂ ਬੈਠ ਕੇ ਲੰਬੇ ਸਮੇਂ ਲਈ ਕੰਮ ਕਰਦੇ ਹਾਂ ਜਾਂ ਆਪਾਂ ਐਕਸਰਸਾਈਜ਼ ਨਹੀਂ ਕਰਦੇ, ਆਪਣੇ ਚੂਲੇ ਦੇ ਮਸਲ ਯਾਨੀ ਕਿ ਪੈਲਵਿਸ ਦੇ ਮਸਲ ਕਮਜ਼ੋਰ ਹੋਣੇ ਸ਼ੁਰੂ ਹੋ ਜਾਂਦੇ ਆ। ਜਦੋਂ ਆਪਣੇ ਚੂਲੇ ਦੇ ਮਸਲ ਕਮਜ਼ੋਰ ਹੁੰਦੇ ਆ, ਜਦੋਂ ਆਪਣੇ ਚੂਲੇ ਦੇ ਮਸਲ ਕਮਜ਼ੋਰ ਹੁੰਦੇ ਆ, ਜਦੋਂ ਆਪਣੀ ਉਮਰ ਚਾਲੀ ਸਾਲ, ਪੰਜਾਹ ਸਾਲ, ਸੱਠ ਸਾਲ ਹੁੰਦੀ ਹੈ, ਤਾਂ ਆਪਣੀ ਜਿਹੜੀ ਚੱਲਣ ਦੀ, ਜਦੋਂ ਆਪਾਂ ਤੁਰਦੇ ਆ, ਉਹਦੀ ਜਿਹੜੀ ਚਾਲ ਹੈ ਉਹ ਵਿਗੜ ਜਾਂਦੀ ਹੈ। ਤੁਸੀਂ ਦੇਖਿਆ ਹੋਣਾ ਜਦੋਂ ਚੂਲੇ 'ਚ ਦਰਦ ਹੋਵੇ ਆਪਾਂ ਵਿੰਗੇ ਤਿੰਗੇ ਹੋ ਕੇ ਤੁਰਦੇ ਆ। ਜਦੋਂ ਆਪਾਂ ਵਿੰਗੇ ਤਿੰਗੇ ਹੋ ਕੇ ਤੁਰਾਂਗੇ ਤਾਂ ਆਪਣੇ ਗੋਡਿਆਂ 'ਚ ਦਰਦ ਵੀ ਸ਼ੁਰੂ ਹੋ ਜਾਂਦਾ। ਸੋ ਇਸ ਕਰਕੇ ਹੁੰਦਾ ਕੀ ਹੈ, ਜਿਹੜੇ ਆਪਣੇ ਗਲੂਟਸ ਮਸਲ ਯਾਨੀ ਕਿ ਹਿੱਪ ਦੇ ਮਸਲਸ ਨੇ, ਚੂਲੇ ਦੇ ਮਸਲਸ ਨੇ, ਉਹ ਟਾਈਟ ਹੋਣਾ ਸ਼ੁਰੂ ਹੋ ਜਾਂਦੇ ਆ। ਜਦੋਂ ਚੂਲੇ ਦੇ ਮਸਲ ਟਾਈਟ ਹੋਣਗੇ, ਨਾਲ ਦੀ ਨਾਲ ਹੀ ਗੋਡੇ ਦੇ ਮਸਲ ਵੀ ਟਾਈਟ ਹੋ ਜਾਣੇ ਆ ਔਰ ਆਪਣੇ ਜਿਹੜਾ ਗੋਡਿਆਂ ਦੇ ਗੈਪ ਹੈ ਉਹ ਘਟਣਾ ਸ਼ੁਰੂ ਹੋ ਜਾਂਦਾ ਔਰ ਆਪਣੇ ਗਠੀਏ ਦੇ ਰੂਪ ਦੇ ਵਿੱਚ ਗੋਡਿਆਂ ਤੇ ਔਰ ਗਠੀਏ ਦੇ ਰੂਪ ਦੇ ਵਿੱਚ ਚੂਲੇ ਤੇ ਦਰਦ ਸ਼ੁਰੂ ਹੋ ਜਾਂਦਾ। ਸੋ ਇਸ ਨੂੰ ਠੀਕ ਕਰਨ ਲਈ ਆਸਾਨ ਕਸਰਤਾਂ ਅਗਰ ਤੁਸੀਂ ਕਰਦੇ ਰਹੋਗੇ ਤਾਂ ਤੁਸੀਂ ਲੰਮੇ ਸਮੇਂ ਤੱਕ ਆਪਦੀ ਜ਼ਿੰਦਗੀ ਬਤੀਤ ਕਰ ਸਕਦੇ ਹੋ ਦਰਦ ਤੋਂ ਰਹਿਤ, ਕਿਉਂਕਿ ਆਪਾਂ ਨੂੰ ਪੌੜੀਆਂ ਚੜ੍ਹਨੀਆਂ ਪੈਂਦੀਆਂ ਨੇ, ਆਪਾਂ ਨੂੰ ਚੌਂਕੜੀ ਮਾਰਨੀ ਪੈਂਦੀ ਹੈ, ਆਪਾਂ ਨੂੰ ਕਈ ਵਾਰੀ ਲੰਮੇ ਸਮੇਂ ਲਈ ਤੁਰਨਾ ਪੈਂਦਾ, ਕਿਸੇ ਪ੍ਰੋਗਰਾਮ ਤੇ ਕਹਿ ਲਓ ਜਾਂ ਵੈਸੇ ਹੀ ਕਈ ਵਾਰੀ ਆਪਾਂ ਨੂੰ ਸੈਰ ਕਰਨੀ ਪੈ ਜਾਵੇ ਤਾਂ ਆਪਾਂ ਨੂੰ ਦਰਦ ਬਹੁਤ ਜ਼ਿਆਦਾ ਹੁੰਦਾ। ਅਗਰ ਆਪਾਂ ਕਸਰਤਾਂ ਕਰਦੇ ਰਵਾਂਗੇ ਤਾਂ ਆਪਣੇ ਜਿਹੜਾ ਦਰਦ ਹੈ ਉਹ ਬਿਲਕੁਲ ਨਹੀਂ ਹੋਏਗਾ ਔਰ ਆਪਾਂ ਠੀਕ ਹੋ ਜਾਵਾਂਗੇ। ਜਦੋਂ ਹੀ ਆਪਣੇ ਦਰਦ ਹੋਵੇ ਇਸ ਜਗ੍ਹਾ ਤੇ, ਚੂਲੇ ਤੇ ਔਰ ਗੋਡਿਆਂ ਤੇ, ਤਿੰਨ ਤੋਂ ਚਾਰ ਦਿਨ ਪਹਿਲਾਂ ਤੁਸੀਂ ਕੋਈ ਕਸਰਤ ਨਹੀਂ ਕਰਨੀ। ਪਹਿਲਾਂ ਆਪਾਂ ਇਸ ਤੇ ਗਰਮ ਪਾਣੀ ਵਾਲੀ ਬੋਤਲ ਨਾਲ ਸੇਕ ਦਿਆ ਕਰਾਂਗੇ। ਜਦੋਂ ਤਿੰਨ ਚਾਰ ਦਿਨ ਹੋ ਜਾਣ ਫਿਰ ਹੌਲੀ-ਹੌਲੀ ਕਸਰਤਾਂ ਕਰਨੀਆਂ ਸ਼ੁਰੂ ਕਰਨੀਆਂ ਨੇ। ਮੰਨ ਲਓ ਅਸੀਂ ਕਿਸੇ ਵੀ ਸੈੱਟ ਦਾ ਤੁਹਾਨੂੰ ਕਿਹਾ ਵੀ ਪੰਜ ਵਾਰ ਕਰੋ, ਤੁਸੀਂ ਉਹ ਤਿੰਨ ਵਾਰੀ ਸ਼ੁਰੂ ਕਰੋ। ਕਿਸੇ ਨੂੰ ਕਿਹਾ ਅਸੀਂ ਦਸ ਵਾਰੀ ਸ਼ੁਰੂ ਕਰੋ, ਤੁਸੀਂ ਉਹ ਪੰਜ ਵਾਰੀ ਸ਼ੁਰੂ ਕਰੋ। ਸੋ ਹੌਲੀ-ਹੌਲੀ ਆਪਾਂ ਕਸਰਤਾਂ ਕਰਨੀਆਂ ਨੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ, ਇੰਡੀਆ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਸਾਡਾ ਫੇਸਬੁੱਕ ਤੇ ਵੀ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਤੁਸੀਂ ਸਾਨੂੰ ਉੱਥੇ ਵੀ ਫੋਲੋ ਕਰ ਸਕਦੇ ਹੋ, ਜਿੱਥੇ ਅਸੀਂ ਰੋਜ਼ਾਨਾ ਜਿੱਥੇ ਅਸੀਂ ਹਫ਼ਤੇ ਦੇ ਵਿੱਚ ਦੋ ਦਿਨ ਲਾਈਵ ਹੁੰਨੇ ਹਾਂ ਔਰ ਤੁਹਾਡੇ ਸਵਾਲਾਂ ਦੇ ਜਵਾਬ ਦਿੰਨੇ ਹਾਂ। ਔਰ ਅਗਰ ਤੁਸੀਂ ਸਾਡੇ YouTube channel ਯਾਨੀ ਡਾਕਟਰ ਗੁਰਸ਼ੇਰ ਵਲੌਗਸ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰੋ। ਇਸ ਤੇ ਅਸੀਂ ਰੋਜ਼ਾਨਾ ਇੱਕ ਨਾ ਇੱਕ ਵੀਡੀਓ ਅਪਲੋਡ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਜਦੋਂ ਤੁਸੀਂ ਸੇਕ ਦੇ ਲਿਆ ਤਿੰਨ ਚਾਰ ਦਿਨ, ਉਦੋਂ ਬਾਅਦ ਪਹਿਲੀ ਐਕਸਰਸਾਈਜ਼ ਹੀ ਆਪਾਂ ਇਹ ਸ਼ੁਰੂ ਕਰਨੀ ਆ। ਆਪਾਂ ਇੱਥੋਂ ਫੜ ਲੈਣਾ ਆਪਣੇ ਬੈੱਡ ਨੂੰ, ਉੱਚੇ ਬੈੱਡ ਤੇ ਬੈਠ ਜਾਣਾ, ਜਿਵੇਂ ਬੈੱਡ ਬਾਕਸ ਹੋ ਗਿਆ, ਔਰ ਇਦਾਂ ਫੜ ਕੇ ਆਪਾਂ ਸਿੱਧੇ ਬੈਠ ਕੇ ਪੈਰ ਨੂੰ ਅੰਦਰ ਮੋੜ ਕੇ ਲੱਤ ਉੱਪਰ ਚੱਕਣੀ ਆ। ਪਹਿਲਾਂ ਆਪਾਂ ਪੱਟ ਵਾਲੇ ਮਸਲ, ਜਾਣੀ ਕਿ ਗੋਡਿਆਂ ਵਾਲੇ ਮਸਲ ਨੂੰ ਤਕੜੇ ਕਰਨਾ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ ਆ। ਇੱਥੇ ਆਪਾਂ ਦਸ ਗਿਣਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ ਆ। ਇੱਥੇ ਆਪਾਂ ਦਸ ਗਿਣਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਦਸ ਵਾਰੀ ਇੱਧਰ, ਦਸ ਵਾਰੀ ਇੱਧਰ। ਇਹ ਤੁਸੀਂ ਪਹਿਲੀ ਕਸਰਤ ਸਟਾਰਟ ਕਰਨੀ ਆ, ਲੈਗ ਐਕਸਟੈਂਸ਼ਨ ਕਿਹਾ ਜਾਂਦਾ ਇਸ ਨੂੰ। ਹੁਣ ਜਿਹੜੀ ਦੂਜੀ ਕਸਰਤ ਆ, ਫਿਰ ਆਪਾਂ ਬੈੱਡ ਤੇ ਪੈ ਜਾਣਾ ਔਰ ਆਪਾਂ ਕੀ ਕਰਾਂਗੇ, ਹੈਮਸਟ੍ਰਿੰਗ ਨੂੰ ਆਪਾਂ ਸੈਲਫ ਸਟ੍ਰੈਚ ਕਰਾਂਗੇ। ਆਪਾਂ ਇਸ ਗੋਡੇ ਨੂੰ ਬਿਲਕੁਲ ਕੋਲੇ ਲਾ ਲੈਣਾ ਔਰ ਆਪਾਂ ਲੱਤ ਨੂੰ ਉੱਪਰ ਚੱਕਣ ਦੀ ਕੋਸ਼ਿਸ਼ ਕਰਨੀ, ਪੈਰ ਅੰਦਰ ਮੋੜ ਕੇ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, then relax. ਤੁਸੀਂ ਦੇਖੋਗੇ ਜਿਹੜਾ ਹੈਮਸਟ੍ਰਿੰਗ ਮਸਲ ਆ, ਇਹ ਆਪਾਂ ਪੂਰਾ ਖਿੱਚ ਲਿਆ ਔਰ ਫਿਰ ਆਪਾਂ ਐਂਡ ਰੇਂਜ ਦੇ ਵਿੱਚ ਜਿੰਨਾ ਇਹਨੂੰ ਉੱਪਰ ਚੱਕ ਸਕਦੇ ਹਾਂ, ਜਿੰਨਾ ਕੁ ਉੱਪਰ ਚੱਕਿਆ ਜਾਏਗਾ। ਇੱਥੇ ਆਪਾਂ ਪੈਰ ਅੰਦਰ ਮੋੜ ਕੇ ਇੱਥੇ ਆਪਾਂ ਦਸ ਵਾਰੀ ਕਰਨਾ ਔਰ ਇਹਨੂੰ ਕਹਿੰਦੇ ਆ ਹੈਮਸਟ੍ਰਿੰਗ ਗਲਾਈਡ। ਤੁਸੀਂ ਇਸ ਦੇ ਦਸ ਸੈੱਟ ਇੱਧਰ, ਦਸ ਸੈੱਟ ਇੱਧਰ ਲਾਉਣੇ ਆ। ਇਹ ਹੋਊਗੀ ਤੁਹਾਡੀ ਦੂਜੀ ਕਸਰਤ। ਹੁਣ ਜਿਹੜੀ ਤੀਜੀ ਕਸਰਤ ਹੈ, ਉਹ ਕਰਨੀ ਆ ਆਪਾਂ ਦੋਨੋਂ ਗੋਡੇ ਮੋੜ ਲੈਣੇ ਆ ਔਰ ਲੱਕ ਨੂੰ ਹਵਾ ਦੇ ਵਿੱਚ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਹ ਹੋਗੀ ਤੁਹਾਡੀ ਤੀਜੀ ਕਸਰਤ। ਇਸ ਨੂੰ ਬ੍ਰਿਜਿੰਗ ਕਿਹਾ ਜਾਂਦਾ ਹੈ। ਇਸ ਦੇ ਤੁਸੀਂ ਦਸ ਸੈੱਟ ਲਾਉਣੇ ਆ ਔਰ then ਤੁਸੀਂ ਫਿਰ ਲੱਤਾਂ ਸਿੱਧੀਆਂ ਕਰ ਦੇਣੀਆਂ। ਹੁਣ ਜਿਹੜੀ ਚੌਥੀ ਕਸਰਤ ਹੈ, ਉਹ ਆਪਾਂ ਕਰਾਂਗੇ ਨਰਵ ਗਲਾਈਡ। ਆਪਾਂ ਗੋਡੇ ਨੂੰ ਇੱਥੋਂ ਫੜ ਲੈਣਾ ਔਰ ਇਹਨੂੰ ਕੋਲੇ ਨਹੀਂ ਲੈ ਕੇ ਆਉਣਾ, ਦੂਰ ਰਹੇਗਾ, ਔਰ ਲੱਤ ਉੱਪਰ ਚੱਕਣ ਦੀ ਕੋਸ਼ਿਸ਼। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਪੈਰ ਅੰਦਰ ਮੋੜ ਕੇ ਹੋਲਡ ਕਰਨਾ, ਫਿਰ ਆਪਾਂ ਨੀਚੇ ਚਲੇ।
ਫੇਰ ਉੱਪਰ ਚੜ੍ਹਨਾ, ਪੈਰ ਅੰਦਰ ਮੋੜ ਕੇ ਹੋਲਡ ਕਰਨਾ, ਇੱਥੇ ਆਪਾਂ ਦਸ ਗਿਣਨੇ, ਫਿਰ ਵਾਪਸ ਦੋਨੋਂ ਸਾਈਡ ਕਰਨਾ, ਦਸ ਦਸ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਹੁਣ ਜਿਹੜੀ ਪੰਜਵੀਂ ਕਸਰਤ ਆ, that is hip ਅਬਡਕਸ਼ਨ। ਆਪਾਂ ਖੜ ਕੇ ਵੀ ਕਰਕੇ ਦਿਖਾਵਾਂਗੇ। ਇਹ ਐਕਸਰਸਾਈਜ਼ ਤੁਸੀਂ ਲੇਟ ਕੇ ਵੀ ਕਰਨੀ ਹੈ। ਸੋ ਤੁਸੀਂ ਇੱਦਾਂ ਪੈ ਜਾਣਾ, ਇੱਕ ਤੁਸੀਂ ਗੋਡਾ ਅੰਦਰ ਮੋੜ ਲੈਣਾ ਔਰ ਇੱਕ ਲੱਤ ਸਿੱਧੀ ਔਰ ਲੱਤ ਉੱਪਰ ਚੱਕ ਦੇਣੀ ਆ। ਨੀਅਰ ਅਬਾਊਟ ਦੋ ਫੁੱਟ ਥੱਲਿਓਂ ਲੱਤ ਉੱਪਰ ਚੱਕਾਂਗੇ। ਇੱਥੇ ਆਪਾਂ ਕਰੀਬ ਦੋ ਫੁੱਟ ਦੇ ਕਰੀਬ ਆਪਾਂ ਲੱਤ ਉੱਪਰ ਚੱਕਣੀ ਆ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਪੈਰ ਅੰਦਰ ਮੋੜ ਕੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਹ ਆਪਾਂ ਦੋਨੋਂ ਸਾਈਡ ਕਰਨਾ ਔਰ ਦਸ ਵਾਰੀ ਇੱਧਰ, ਦਸ ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਹਿਪ ਅਬਡਕਸ਼ਨ। ਹੁਣ ਜਿਹੜੀ ਉਦੋਂ ਅਗਲੀ ਕਸਰਤ ਹੈ ਉਹ ਕੀ ਹੈ, ਆਪਾਂ ਫਿਗਰ ਆਫ ਫੋਰ the stretch ਕਰਾਂਗੇ। ਗਲੂਟ ਮਸਲ ਨੂੰ ਸਟ੍ਰੈਚ ਕਰਨਾ ਵੀ ਜ਼ਰੂਰੀ ਆ। ਦੋਨੋਂ ਗੋਡੇ ਮੋੜ ਲੈਣੇ ਆ, ਇਹ ਲੱਤ ਇਹਦੇ ਉੱਪਰ ਰੱਖ ਦੇਣੀ ਆ ਔਰ ਇਹਦੇ ਵਿੱਚ ਦੀ ਜਾ ਕੇ ਇਸ ਗੋਡੇ ਨੂੰ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਾਂਗੇ। ਆਪਣੇ ਜਿਹੜਾ ਪੱਟ ਹੈ ਇਹ ਜਗ੍ਹਾ ਤੇ ਖਿੱਚ ਪਏਗੀ। ਇੱਥੇ ਆਪਾਂ ਦਸ ਸੈਕਿੰਡ ਹੋਲਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫੇਰ ਕਰਾਂਗੇ ਔਰ ਆਪਾਂ ਪਹਿਲਾਂ ਸਿਰ ਉੱਪਰ ਚੱਕਿਆ ਜਾਣਾ ਜਦੋਂ ਆਪਾਂ ਫੜਨਾ, ਫਿਰ ਆਪਾਂ ਸਿਰ ਥੱਲੇ ਰੱਖ ਦੇਣਾ ਔਰ ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਸ ਜਗ੍ਹਾ ਤੇ ਬਹੁਤ ਜ਼ਿਆਦਾ ਖਿੱਚ ਪਏਗੀ ਔਰ ਇਹ ਕਸਰਤ ਕਰਨ ਨਾਲ ਤੁਹਾਡਾ ਜਿਹੜਾ ਇਸ ਜਗ੍ਹਾ ਤੇ ਗਰੀਸ ਹੈ, ਜਿਵੇਂ ਆਪਾਂ ਕਹਿ ਦਈਏ ਪੰਜਾਬੀ ਦੇ ਵਿੱਚ, ਉਹ ਵੀ ਬਹੁਤ ਜਲਦੀ ਵਧਣਾ ਸ਼ੁਰੂ ਹੋ ਜਾਏਗਾ। ਹੁਣ ਜਿਹੜੀ ਅਗਲੀ ਕਸਰਤ ਹੈ ਉਹ ਆਪਾਂ ਖੜ ਕੇ ਕਰਨੀ ਹੈ। ਜਿਹੜੀ ਅਗਲੀ ਕਸਰਤ ਹੈ ਇਹਦੇ ਵਿੱਚ ਆਪਾਂ ਨੂੰ ਇੱਕ ਕਿਲੋ ਦਾ ਭਾਰ ਚਾਹੀਦਾ ਹੋਏਗਾ ਔਰ ਆਪਾਂ ਇਹ ਜਿਹੜਾ ਆਪਣੇ ਸਾਈਡ ਦਾ ਚੂਲਾ ਦੁਖਦਾ, ਪਹਿਲਾਂ ਤਾਂ ਉੱਧਰ ਬੰਨਾਂਗੇ, ਫਿਰ ਦੂਸਰੀ ਸਾਈਡ ਵੀ ਕਰਨਾ। ਇਹ ਨਹੀਂ ਹੈ ਵੀ ਇੱਕ ਪਾਸੇ ਦਰਦ ਆ ਤਾਂ ਆਪਾਂ ਇੱਕ ਪਾਸੇ ਕਸਰਤ ਕਰਨੀ ਹੈ, ਕਸਰਤਾਂ ਤੁਸੀਂ ਦੋਨੇ ਪਾਸੇ ਕਰਨੀਆਂ ਨੇ। ਇਹ ਦੇਖੋ ਆਪਾਂ ਇੱਕ ਕਿਲੋ ਭਾਰ ਬੰਨ ਲਿਆ ਔਰ ਇੱਕ ਕੁਰਸੀ ਦੇ ਸਹਾਰੇ ਨਾਲ ਆਪਾਂ ਇਦਾਂ ਖੜੇ ਹੋ ਜਾਣਾ ਔਰ ਆਪਾਂ ਲੱਤ ਉੱਪਰ ਚੱਕਣੀ ਹੈ ਇਦਾਂ ਸਾਈਡ ਤੇ ਇਦਾਂ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, then relax. ਜਦੋਂ ਆਪਾਂ ਸਾਈਡ ਤੇ ਜਾਣਾ ਉਦੋਂ ਲੱਤ ਥੱਲੇ ਰੱਖ ਕੇ ਫਿਰ ਵਾਪਸ ਜਾਣਾ। ਇਹ ਨਹੀਂ ਲਗਾਤਾਰ ਹੀ ਲਾਉਣੀ ਆ, ਰੱਖ ਕੇ ਆਪਾਂ ਜਾਣਾ। ਅਗਰ ਤੁਹਾਡੇ ਕੋਲ ਭਾਰ ਨਹੀਂ ਹੋਏਗਾ, ਇੱਕ ਕਿਲੋ ਨੂਣ ਦਾ ਪੈਕੇਟ ਤੁਸੀਂ ਬੰਨ੍ਹ ਸਕਦੇ ਹੋ ਜਾਂ ਇੱਕ ਕਿਲੋ ਰੇਤਾ ਬੰਨ੍ਹ ਸਕਦੇ ਹੋ, ਜਾਂ ਫਿਰ ਤੁਸੀਂ ਆਨਲਾਈਨ ਜਾਂ ਕਿਸੇ ਵੀ ਮੈਡੀਕਲ ਸਟੋਰ ਤੋਂ ਤੁਸੀਂ ਇੱਕ ਕਿਲੋ ਭਾਰ ਖਰੀਦ ਸਕਦੇ ਹੋ। ਇਹ ਹੋ ਗਈ ਸਾਈਡ ਵਾਲੀ। ਹੁਣ ਉਦੋਂ ਅਗਲੀ ਕੀ ਹੈ, ਆਪਾਂ ਇਦਾਂ ਖੜ ਜਾਂਗੇ, ਲੱਤ ਉੱਪਰ ਚੱਕਾਂਗੇ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, then relax. ਇਸ ਦੇ ਵੀ ਤੁਸੀਂ ਦਸ ਸੈੱਟ ਲਾਉਣੇ ਆ। ਹੌਲੀ ਹੌਲੀ ਸ਼ੁਰੂ ਕਰਿਓ, ਪਹਿਲਾਂ ਪੰਜ ਤੋਂ ਸ਼ੁਰੂ ਕਰ ਲਿਓ, ਵੱਧ ਤੋਂ ਵੱਧ ਦਸ ਤੇ ਤੁਸੀਂ ਪਹੁੰਚ ਜਾਣਾ। ਇਹ ਹੋ ਗਈ ਤੁਹਾਡੀ ਕਸਰਤਾਂ। ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ ਤਾਂ ਤੁਹਾਡੇ ਚੂਲੇ ਦਾ ਗਰੀਸ, ਤੁਹਾਡੇ ਗੋਡਿਆਂ ਦਾ ਗਰੀਸ ਬਹੁਤ ਜਲਦੀ ਵਧਣ ਵਾਲਾ ਹੈ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।